ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਆਇਰਲੈਂਡ ਦੇ ਸ਼ਹਿਰ ਬੈਲਫਾਸਟ ਤੋਂ। ਤੇ ਆਜੋ ਆਜੋ।
ਹਾਂਜੀ ਹਾਂਜੀ।
ਇਹ ਸਾਡਾ ਪਿਛਲੇ ਪਾਸੇ ਘਰ ਹੈ ਜੀ, ਇੱਥੇ ਅਸੀਂ ਆਪਣਾ ਘਰ ਲਿਆ ਹੋਇਆ ਸੀਗਾ ਪ੍ਰੋਪਰਲੀ। ਤੇ ਬੈਲਫਾਸਟ ਛੋਟਾ ਜਿਹਾ ਸ਼ਹਿਰ ਹੈ ਤੇ ਬਹੁਤ ਜ਼ਿਆਦਾ ਮਸ਼ਹੂਰ ਹੈਗਾ ਇਹ ਸ਼ਹਿਰ ਟਾਈਟੈਨਿਕ ਦੇ ਲਈ। ਜਿਹੜਾ ਟਾਈਟੈਨਿਕ ਜਹਾਜ਼ ਸੀਗਾ ਉਹ ਇਹ ਸ਼ਹਿਰ 'ਚ ਬਣਿਆ ਸੀਗਾ ਤੇ ਇੱਥੇ ਮਤਲਬ ਹੁਣ ਉਹਦਾ ਇੱਕ ਮਿਊਜ਼ੀਅਮ ਵੀ ਬਣਿਆ ਹੋਇਆ ਜਿੱਥੇ ਤੁਸੀਂ ਐਕਸਪੀਰੀਅੰਸ ਕਰ ਸਕਦੇ ਹੋ ਟਾਈਟੈਨਿਕ ਦਾ। ਤੁਸੀਂ ਮਤਲਬ ਅੱਜ ਦੀ ਵੀਡੀਓ ਦੇ ਰਾਹੀਂ ਇਹ ਮਹਿਸੂਸ ਕਰੋਗੇ ਕਿ ਤੁਸੀਂ ਟਾਈਟੈਨਿਕ ਦੇ ਹਾਂਜੀ,
ਟਾਈਟੈਨਿਕ ਦੇ ਵਿੱਚ ਬੈਠੇ ਆ, ਮਤਲਬ ਜਮਾ ਸੇਮ ਉਹੀ ਫੀਲ ਦਿਵਾਉਣਾ ਉਹਨਾਂ ਨੇ। ਤੇ ਵੀਡੀਓ ਰਾਹੀਂ ਆਪਾਂ ਤੁਹਾਨੂੰ ਸਾਰੀਆਂ ਉਹ ਚੀਜ਼ਾਂ ਦਿਖਾਵਾਂਗੇ। ਉੱਥੇ ਕਹਿੰਦੇ ਕੁਛ ਕੁ ਸਮਾਨ ਵੀ ਰੱਖਿਆ ਹੋਇਆ ਜਿਹੜਾ ਉਸ ਸਮੇਂ ਦਾ ਸੀਗਾ।
ਜਿਹੜਾ ਕਿਉਂਕਿ ਜਦੋਂ ਬਣਿਆ ਇੱਥੇ ਸੀਗਾ ਤੇ ਸਾਰੀ ਉਹਦਾ ਮੂਲ ਮਤਲਬ ਉਹਦਾ ਇੱਥੇ ਪਿਆ ਹੈਗਾ ਇਹ ਸ਼ਹਿਰ ਦੇ ਵਿੱਚ।
ਹੂੰ।
ਤੇ ਉਹਨਾਂ ਨੇ ਬਾਅਦ ਚੋਂ ਜਦੋਂ ਡੁੱਬ ਗਿਆ, ਪਹਿਲੀ ਆਪਦੀ ਜਰਨੀ 'ਚ ਡੁੱਬ ਗਿਆ, ਤੇ ਉਹਦਾ ਫਿਰ ਉਹਨਾਂ ਨੇ ਮਿਊਜ਼ੀਅਮ ਬਣਾ ਕੇ ਰੱਖਿਆ ਹੋਇਆ ਹੈਗਾ ਹੁਣ ਸਾਰਾ। ਤੇ ਅਸੀਂ ਉਹ ਮਿਊਜ਼ੀਅਮ ਦੇਖਣ ਦੇ ਲਈ ਚੱਲੇ ਹਾਂ, ਦੇਖਦੇ ਹਾਂ ਕਿਵੇਂ ਰਹਿੰਦਾ, ਨਾਲ ਨਾਲ ਐਕਸਪੀਰੀਅੰਸ ਅਸੀਂ ਖੁਦ ਕਰਦੇ, ਨਾਲ ਤੁਹਾਨੂੰ ਦਿਖਾਵਾਂਗੇ। ਮੌਸਮ ਅੱਜ ਕਾਫੀ ਜ਼ਿਆਦਾ ਖਰਾਬ ਆ ਤੇ ਬੱਦਲਵਾਈ ਆ ਪੂਰੀ, ਦੇਖੋ ਉੱਪਰ। ਠੰਡ ਇੰਨੀ ਕੁ ਜ਼ਿਆਦਾ ਹੈ ਨਾ, ਮੈਨੂੰ ਲੱਗਦਾ ਦਸ ਡਿਗਰੀ ਟੈਂਪਰੇਚਰ ਹੋਣਾ। ਸਵੇਰ ਦੇ ਦਸ ਹੀ ਵਜੇ ਹੋਏ ਆ। ਤੇ ਅਸੀਂ ਬੱਸ ਦੇਖਦੇ ਹਾਂ ਪਹਿਲਾਂ, ਜੇ ਸਾਨੂੰ ਬੱਸ ਮਿਲੂ ਇੱਥੋਂ ਕੋਈ, ਕਿਉਂਕਿ ਮਿਊਜ਼ੀਅਮ ਇੱਥੋਂ ਦਿਖਾ ਰਿਹਾ ਸਾਨੂੰ ਪੱਚੀ ਮਿੰਟ ਦੀ ਵਾਕ। ਵੈਸੇ ਤੁਰ ਕੇ ਵੀ ਜਾ ਸਕਦੇ ਹਾਂ, ਇੰਨਾ ਦੂਰ ਨਹੀਂ ਪੱਚੀ ਮਿੰਟ ਦਾ। ਇਹ ਦੇਖੋ, ਇਹਨਾਂ ਨੇ ਸ਼ਹਿਰ ਦਾ ਇੱਥੇ ਥੋੜ੍ਹਾ ਜਿਹਾ ਸਾਡੇ ਆਲੇ ਦੁਆਲੇ ਦਾ ਨਕਸ਼ਾ ਵੀ ਦਿੱਤਾ ਹੋਇਆ। ਅਸੀਂ ਇੱਥੇ ਖੜ੍ਹੇ ਹਾਂ ਇਹ ਦਰਿਆ ਦੇ ਕਿਨਾਰੇ, ਤੇ ਇੱਥੇ ਸਾਰਾ ਜਿੰਨਾ ਜਹਾਜ਼ ਸੀ ਟਾਈਟੈਨਿਕ ਇੱਥੇ ਬਣਿਆ ਸੀਗਾ। ਆਹ ਕਰੇਨਾਂ ਅੱਜ ਵੀ ਮੌਜੂਦ ਨੇਗੀਆਂ ਸ਼ਹਿਰ 'ਚ ਨਾ, ਜਿੰਨੀਆਂ ਕਰੇਨਾਂ ਨੇ ਟਾਈਟੈਨਿਕ ਨੂੰ ਚੱਕਿਆ ਸੀਗਾ, ਆਹ ਪੀਲੀਆਂ ਪੀਲੀਆਂ ਹਨਾ, ਇਹ ਤੁਹਾਨੂੰ ਸ਼ਹਿਰ 'ਚ ਖੜੀਆਂ ਦਿਖਣਗੀਆਂ ਅੱਜ ਵੀ। ਤੇ ਅਸੀਂ ਜਾਣਾ ਹੈਗਾ ਇੱਧਰਲੇ ਪਾਸੇ ਦਰਿਆ ਦੇ ਨਾਲ ਨਾਲ। ਤੇ ਆਹ ਟਾਈਟੈਨਿਕ ਦਾ ਰਿਵਰ ਬਾਕਸ, ਟਾਈਟੈਨਿਕ ਵੇ ਆ ਗਿਆ, ਇੱਥੇ ਆ ਗਿਆ ਜੀ, ਇੱਥੇ ਬਣਿਆ ਹੋਇਆ ਸਾਰਾ ਇਹ। ਇਹ ਤੁਹਾਨੂੰ ਦਿਖਾ ਕੇ ਲਿਆਉਣਾ ਹੈਗਾ। ਜਿਹੜੇ ਨਾ ਇਸ ਤਰ੍ਹਾਂ ਦੇ ਦਰਿਆ ਹੁੰਦੇ ਆ ਯੂਰਪ ਦੇ ਲਗਭਗ ਸਾਰੇ ਸ਼ਹਿਰਾਂ ਵਿੱਚੋਂ ਦੀ ਜਾਂਦੇ ਆ। ਕਿੰਨੇ ਸ਼ਹਿਰ ਅਸੀਂ ਦੇਖ ਲਏ। ਤੇ ਆਪਣੇ ਇਹਨੂੰ ਨਹਿਰ ਕਹਿੰਦੇ ਆ, ਇੰਨੀ ਕੁ ਨੂੰ, ਇੰਨੀ ਕੁ ਚੌੜੀ ਤਾਂ ਆਪਣੇ ਭਾਖੜਾ ਹੋਣੀ, ਤੇ ਇੱਥੇ ਬਾਹਰ ਪਤਾ ਨਹੀਂ ਕਿਉਂ ਦਰਿਆ ਕਹਿੰਦੇ ਆ ਇਹਨੂੰ। ਤੇ ਇਹ ਦਰਿਆ 'ਚ ਮਤਲਬ ਇਹ ਦਰਿਆ ਦੇ ਕਿਨਾਰੇ ਬਣਿਆ ਸੀ ਅਸਲ 'ਚ ਇਹ ਦਰਿਆ ਹੈਗਾ। ਇਹ ਇੱਥੇ ਸ਼ਹਿਰ 'ਚ ਹੀ ਨੇੜੇ ਇਹਨਾਂ ਨੇ ਉਹ ਮਾਰਕ ਵੀ ਰੱਖੇ ਹੋਏ ਨੇ ਤੇ ਜਿਹੜੇ ਟਾਈਟੈਨਿਕ ਵਾਰੀ ਯੂਜ਼ ਕੀਤੇ ਸੀ, ਪਾਣੀ 'ਚ ਹੁੰਦੇ ਨੇ, ਮਤਲਬ ਰਾਹ ਦੱਸਦੇ ਹੁੰਦੇ ਨੇ ਵੀ ਇੱਧਰ ਦੀ ਲੰਘਣਾ, ਇੱਧਰ ਦੀ ਲੰਘਣਾ। ਇੱਥੇ ਇਹਨਾਂ ਬਾਰੇ ਲਿਖਿਆ ਵੀ ਹੋਇਆ, ਦੀ ਬੈਲਫਾਸਟ ਬਗੋਸ ਐਂ ਕਰਕੇ ਇਹਨਾਂ ਨੂੰ ਬੋਲਦੇ ਆ। ਲੈਫਟ ਸਾਈਡ ਮਾਰਕ ਹੈ, ਜੰਕਸ਼ਨ ਮਾਰਕ ਹੈ, ਰਾਈਟ ਸਾਈਡ ਮਾਰਕ ਹੈ। ਇਹ ਟਾਈਟੈਨਿਕ ਤੇ ਵਰਤੇ ਗਏ ਸੀ। ਕੱਲੀ ਕੱਲੀ ਚੀਜ਼ ਇਹਨਾਂ ਨੇ ਨਾ ਇਹ ਸ਼ਹਿਰ 'ਚ ਸੰਭਾਲੀ ਹੋਈ ਹੈ ਟਾਈਟੈਨਿਕ ਦੀ ਯਾਦ। ਜਿਹੜਾ ਇਹ ਜਹਾਜ਼ ਆ ਨਾ, ਇਹਨੂੰ ਬਣਾਇਆ ਇੱਥੇ ਗਿਆ ਸੀਗਾ ਬੈਲਫਾਸਟ 'ਚ, ਤੇ ਇਹ ਚੱਲਿਆ ਸੀਗਾ ਇੰਗਲੈਂਡ ਤੋਂ, ਮਤਲਬ ਇੱਥੋਂ ਇਹ ਆਇਰਲੈਂਡ 'ਚ ਬਣਾਇਆ ਸੀ ਬੇਸਿਕਲੀ। ਉਦੋਂ ਤਾਂ ਗੋਰਿਆਂ ਦੀ ਰਾਜ ਹੁੰਦਾ ਸੀਗਾ ਸਾਰੇ ਕਿਤੇ, ਇੱਥੇ ਵੀ ਆਇਰਲੈਂਡ ਦੇ ਅੰਗਰੇਜ਼ਾਂ ਦਾ ਕਬਜ਼ਾ ਹੁੰਦਾ ਸੀਗਾ। ਤੇ ਲਿਵਰਪੂਲ 'ਚ ਇਹਦਾ ਆਫਿਸ ਹੁੰਦਾ ਸੀਗਾ। ਲਿਵਰਪੂਲ 'ਚ ਵੀ ਇਹਦੀਆਂ ਕੁਛ ਯਾਦਾਂ ਨੇ ਟਾਈਟੈਨਿਕ ਦੀਆਂ। ਜਦੋਂ ਅਸੀਂ ਲਾਸਟ ਟਾਈਮ ਇੰਗਲੈਂਡ ਟੂਰ ਤੇ ਆਏ ਸੀਗੇ ਤੇ ਉਦੋਂ ਮਤਲਬ ਸਾਰਾ ਦਿਖਾਇਆ ਸੀਗਾ, ਤੇ ਉਦੋਂ ਅਸੀਂ ਸਾਡਾ ਮਨ ਸੀਗਾ ਵੀ ਬੈਲਫਾਸਟ ਜਦੋਂ ਜਾਵਾਂਗੇ ਤਾਂ ਉਦੋਂ ਇਹ ਸਾਰਾ ਦੇਖ ਕੇ ਆਵਾਂਗੇ। ਪਹਿਲੀ ਵਾਰੀ ਟਾਈਟੈਨਿਕ ਨੂੰ ਜਾਂ ਟਾਈਟੈਨਿਕ ਦੀ ਸਟੋਰੀ ਨੂੰ ਫਿਲਮ ਦੇ ਰਾਹੀਂ ਦੇਖਿਆ ਸੀਗਾ। ਮੈਂ ਵੀ ਮੈਂ ਵੀ ਖੁਸ਼ੀ ਨੇ ਵੀ ਉਦੋਂ ਹੀ ਦੇਖਿਆ ਹੋਵੇ। ਤੇ ਸਤਾਨਵੇਂ ਚ ਪਤਾ ਨਹੀਂ ਅਠਾਨਵੇਂ ਚ ਮੂਵੀ ਆਈ ਸੀ ਉਦੋਂ, ਦੋ ਹਜ਼ਾਰ ਚਾਰ ਪੰਜ ਚ, ਪੰਜ ਸੱਤ ਸਾਲ ਬਾਅਦ ਮੈਨੂੰ ਲੱਗਦਾ ਵੀਹ ਸਾਲ ਹੋ ਗਏ। ਵੀਹ ਸਾਲ ਪਹਿਲਾਂ ਪਹਿਲੀ ਵਾਰੀ ਟਾਈਟੈਨਿਕ ਉਦੋਂ ਦੇਖਿਆ ਤੇ ਨਿੱਕੇ ਹੁੰਦੇ ਨੇ। ਅੱਜ ਖੁਦ ਐਕਸਪੀਰੀਅੰਸ ਕਰਾਂਗੇ, ਇਹ ਸੈਕੰਡ ਟਾਈਮ ਹੈ ਸਾਡਾ। ਇਹ ਦੇਖੋ, ਇੱਥੇ ਇੱਕ ਡੰਮੀ ਰੱਖੀ ਹੋਈ ਆ ਟਾਈਟੈਨਿਕ ਵਾਂਗ ਹੀ, ਬਟ ਇਹਦਾ ਨਾਮ ਨੋਮੈਡਿਕ ਪਾਇਆ ਹੋਇਆ ਹੈਗਾ। ਉਹ ਵੀ ਕਿਸੇ ਟਾਈਮ ਇੱਥੇ ਐਸੇ ਤਰ੍ਹਾਂ ਤਿਆਰ ਕੀਤਾ ਹੋਣਾ। ਇੱਥੇ ਸ਼ਿਪ ਤਿਆਰ ਹੁੰਦੇ ਹੈਗੇ। ਤੇ ਟਾਈਟੈਨਿਕ ਨੂੰ ਇਹ ਕਹਿ ਕੇ ਪ੍ਰਚਾਰਿਆ ਗਿਆ ਸੀ, ਦੁਨੀਆ ਦਾ ਮਤਲਬ ਇਹੋ ਜਿਹਾ ਜਹਾਜ਼ ਜਿਹੜਾ ਕਦੇ ਡੁੱਬ ਨਹੀਂ ਸਕਦਾ, ਦੁਨੀਆ ਦਾ ਇਹੋ ਜਿਹਾ ਜਹਾਜ਼ ਜਿਹੜਾ ਕਦੇ ਡੁੱਬ ਨਹੀਂ ਸਕਦਾ।
ਤੇ ਉਹੀ ਡੁੱਬ ਗਿਆ।
ਆਪਦੀ ਪਹਿਲੀ ਜਰਨੀ 'ਚ ਹੀ ਡੁੱਬ ਗਿਆ ਸੀ ਉਹ, ਪਹਿਲੇ ਸਫ਼ਰ 'ਚ ਹੀ ਡੁੱਬ ਗਿਆ।
ਹੂੰ, ਕਿਉਂਕਿ ਸਪੀਡ ਜ਼ਿਆਦਾ ਸੀ ਨਾ ਉਹਦੀ ਰਿਪਨ, ਹਨਾ?
ਹਾਂਜੀ, ਕਿਉਂਕਿ ਉਹ ਰਿਕਾਰਡ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਦੁਨੀਆ ਦਾ ਇਹੋ ਜਿਹਾ ਜਹਾਜ਼ ਹੋਣ ਦੇ ਨਾਲ ਨਾਲ ਸਭ ਤੋਂ ਤੇਜ਼ ਜਹਾਜ਼ ਵੀ, ਕਿਉਂਕਿ ਉਦੋਂ ਹਵਾਈ ਜਹਾਜ਼ ਤਾਂ ਹੈ ਨਹੀਂ ਸੀ, ਪਾਣੀ ਵਾਲੇ ਜਹਾਜ਼ ਹੁੰਦੇ ਸੀਗੇ, ਵੀ ਸਭ ਤੋਂ ਤੇਜ਼ ਜਹਾਜ਼ ਵੀ ਟਾਈਟੈਨਿਕ ਹੋਊਗਾ।
ਹੂੰ
ਤੇ ਉਹਦੇ ਤਾਂ ਕਰਕੇ ਬਰਫ਼ ਦੇ ਤੋਦੇ 'ਚ ਟਕਰਾ ਗਿਆ। ਬਾਕੀ ਸਟੋਰੀ ਅੰਦਰ ਜਾ ਕੇ ਦੱਸਦੇ ਹਾਂ ਤੁਹਾਨੂੰ। ਉਹ ਸਾਹਮਣੇ ਆ ਗਿਆ ਮਿਊਜ਼ੀਅਮ ਜਿੱਥੇ ਅਸੀਂ ਜਾਣਾ ਹੈਗਾ, ਤੇ ਟਿਕਟ ਦਾ ਦੇਖਦੇ ਹਾਂ ਮੌਕੇ ਤੇ ਮਿਲਦੀ ਆ ਜਾਂ ਕਿਵੇਂ ਆ। ਤੇ ਇਹਦੇ ਵਾਂਗੂ ਉਦੋਂ ਆ ਧੂੰਆਂ ਕੱਢਦੇ ਹੁੰਦੇ ਸੀਗੇ ਜਹਾਜ਼, ਮੂਵੀ 'ਚ ਦੇਖਿਆ ਹੋਇਆ ਇੱਥੋਂ ਦੀਆਂ ਧੂੰਆਂ ਕੱਢਦੇ ਸਾਰੇ। ਇੰਨਾ ਕੁ ਹੋਣਾ, ਹੁਣ ਤਾਂ ਬਹੁਤ ਵੱਡੇ ਵੱਡੇ ਸ਼ਿਪ ਆਉਣ ਲੱਗੇ। ਇੱਕ ਗੱਲ ਸੌ ਸਾਲ ਪੁਰਾਣੀ, ਉੱਨੀ ਸੌ ਬਾਰਾਂ ਦੀ ਗੱਲ ਕਰ ਰਿਹਾ, ਉਦੋਂ ਐਡਾ ਸ਼ਿਪ ਹੋਣਾ ਬਹੁਤ ਵੱਡੀ ਗੱਲ ਸੀ ਆਪਣੇ ਆਪ 'ਚ।
ਹੂੰ ਸੌ ਸਾਲ ਤੋਂ ਵੀ ਉੱਪਰ ਹੋ ਗਿਆ।
ਤੇ ਉਦੋਂ ਤਾਂ ਛੋਟੇ ਛੋਟੇ ਕਿਸ਼ਤੀਆਂ ਹੁੰਦੀਆਂ ਸੀ। ਇੱਥੇ ਨਾ ਕਹਿੰਦੇ ਮਤਲਬ ਹੈੱਡਕੁਆਟਰ ਹੁੰਦਾ ਸੀਗਾ ਟਾਈਟੈਨਿਕ ਦਾ ਪੁਰਾਣੇ ਟਾਈਮ ਦਾ। ਤੇ ਇੱਥੇ ਆ ਹੋਟਲ ਵੀ ਬਣੇ ਹੋਏ ਆ, ਟਾਈਟੈਨਿਕ ਹੋਟਲ, ਇਹ ਵੀ ਸ਼ਾਇਦ ਪੁਰਾਣਾ ਉਸ ਟਾਈਮ ਦਾ ਹੋਵੇ। ਤੇ ਪਰ ਉਹ ਜਿਹੜੀ ਇਮਾਰਤ ਆ ਉਹ ਤਾਂ ਢਾਹ ਕੇ ਨਵਾਂ ਹੈੱਡਕੁਆਟਰ ਜਿਹੜਾ ਨਵਾਂ ਬਣਾਇਆ ਹੋਇਆ। ਤੇ ਇੱਧਰਲੇ ਪਾਸੇ ਉਹ ਕ੍ਰੇਨਸ ਦੀ ਗੱਲ ਕਰ ਰਿਹਾ ਸੀ ਮੈਂ ਤੁਹਾਨੂੰ, ਜਿਹੜੀਆਂ ਉਹ ਕ੍ਰੇਨਸ ਖੜੀਆਂ ਨੇ ਆਹ ਸਾਰੀਆਂ, ਉਹ ਤੁਹਾਨੂੰ ਪੀਲੀਆਂ ਦਿਖ ਰਹੀਆਂ, ਇਹ ਓਰੀਜਨਲ ਟਾਈਟੈਨਿਕ ਦੇ ਟਾਈਮ ਨਹੀਂ ਆ। ਜਿਹੜੀਆਂ ਇਹਦੀਆਂ ਟਿਕਟਸ ਨੇ ਵੈਸੇ ਮੈਨੂੰ ਲੱਗਦਾ ਆਨਲਾਈਨ ਵੀ ਬੁੱਕ ਹੋ ਜਾਂਦੀਆਂ ਆ। ਇਹਨਾਂ ਨੇ ਦਿੱਤਾ ਹੋਇਆ ਆ ਟਾਈਟੈਨਿਕ ਬੈਲਫਾਸਟ ਕਰਕੇ ਵੈਬਸਾਈਟ ਆ, ਕਿਊ ਆਰ ਕੋਡ ਵੀ ਦਿੱਤਾ ਹੋਇਆ। ਵਾਹ, ਕੀ ਬਾਤ ਹੈ। ਸ਼ਾਇਦ ਅੰਦਰੋਂ ਵੀ ਮਿਲ ਜਾਣੀ ਹੈਗੀ ਮੌਕੇ ਤੇ। ਇਹ ਮੇਨ ਐਂਟਰੀ ਆ ਗਈ ਇਹਦੀ। ਮੈਨੂੰ ਲੱਗਦਾ ਵੀ ਜੇ ਇਹ ਮਿਊਜ਼ੀਅਮ ਇਹਨਾਂ ਨੇ ਹੁਣੇ ਬਣਾਇਆ ਤਾਂ ਪੁਰਾਣੇ ਟਾਈਮ 'ਚ ਜਿਹੜੇ ਲੋਕ ਦੇਖਣ ਆਉਂਦੇ ਹੋਣਗੇ ਤੇ ਉਹ ਕਿਵੇਂ, ਜਾਂ ਫਿਰ ਉੱਥੋਂ ਚੀਜ਼ਾਂ ਇੱਥੇ ਸ਼ਿਫਟ ਕਰਤੀਆਂ ਹੋਣੀਆਂ ਨਵੇਂ ਮਿਊਜ਼ੀਅਮ 'ਚ। ਲਓ ਜੀ, ਅੰਦਰਲੇ ਪਾਸੇ ਇਹਦੇ ਜਾਂਦੀ ਜਿਵੇਂ ਪਹਿਲਾਂ ਮੂਵੀ 'ਚ ਉਹ ਹੁੰਦਾ ਨਾ, ਉਵੇਂ ਹੇਠਾਂ ਪੂਰਾ ਰੌਣਕ ਮੇਲਾ। ਤੇ ਡੈਕ ਕਹਿ ਦਿੰਦੇ ਆ, ਜਿਵੇਂ ਡੈਕ ਹੁੰਦਾ। ਇਧਰਲੇ ਪਾਸੇ ਟਿਕਟਸ ਨੇਗੀਆਂ ਤੇ ਟਿਕਟ ਪਤਾ ਕਰ ਲਿਆ, ਇੱਥੇ ਲਿਖਿਆ ਵੀ ਹੋਇਆ ਟਿਕਟ। ਟਿਕਟ ਦਾ ਪ੍ਰਾਈਸ ਹੈ ਪੱਚੀ ਪਾਉਂਡ ਇੱਕ ਜਾਣੇ ਦੀ, ਪੱਚੀ ਪਾਉਂਡ ਪੱਚੀ ਸੌ ਰੁਪਏ ਇੱਕ ਜਾਣੇ ਦੀ ਟਿਕਟ ਹੈਗੀ।
ਹੂੰ, ਕਾਰਡ ਤੋਂ ਕਰਾਉਣੇ ਹੋ ਕਿ ਕੈਸ਼?
ਕਾਰਡ ਤੋਂ ਕਰਾ ਦਾਂ। ਟਿਕਟਸ ਜਹਾਜ਼ ਦੀਆਂ ਆਪਾਂ ਨੂੰ ਮਿਲ ਗਈਆਂ ਤੇ ਹੁਣ ਅਸੀਂ ਲੱਗੇ ਹਾਂ ਜੀ ਬੋਰਡ ਕਰਨ ਇਹ ਜਹਾਜ਼ ਦੇ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰਲੇ ਪਾਸੇ ਤੇ ਕਿਵੇਂ ਜਹਾਜ਼ ਦੀ ਸ਼ੁਰੂਆਤ ਹੁੰਦੀ ਹੈ, ਉੱਥੋਂ ਤੋਂ ਲੈ ਕੇ ਡੁੱਬਣ ਤੱਕ ਸਾਰੀ ਸਟੋਰੀ ਦੇ ਵਿੱਚੋਂ ਦੀ ਹੁਣ ਆਪਾਂ ਲੰਘਾਂਗੇ। ਇਹ ਆ ਗਿਆ ਅੱਗੇ ਟਾਈਟੈਨਿਕ ਐਕਸਪੀਰੀਅੰਸ, ਇੱਥੋਂ ਸ਼ੁਰੂ ਹੋਊਗਾ ਹੁਣ। ਇਹ ਬੈਲਫਾਸਟ ਦੀ ਪੁਰਾਣੀ ਫੋਟੋ ਆ ਤੇ ਇਹਦੀ ਜਿਹੜੀ ਪਾਪੂਲੇਸ਼ਨ ਸੀ ਉਹ ਅਠਾਰਾਂ ਸੌ ਇਕਵੰਜਾ ਤੋਂ ਉੱਨੀ ਸੌ ਇੱਕ ਤੱਕ ਸਤਾਸੀ ਹਜ਼ਾਰ ਤੋਂ ਇੰਨੀ ਵਧ ਗਈ। ਇਹਦਾ ਕਾਰਨ ਤਾਂ ਸੀ ਵਧਣ ਦਾ ਕਿਉਂਕਿ ਇੱਥੇ ਟਾਈਟੈਨਿਕ ਬਣਨਾ ਸ਼ੁਰੂ ਹੋ ਗਿਆ ਸੀ, ਇੰਨੇ ਲੋਕਾਂ ਨੂੰ ਕੰਮ ਮਿਲਿਆ ਇੱਥੇ ਬੈਲਫਾਸਟ 'ਚ। ਅੱਗੇ ਇਹ ਸਾਰਾ ਬੈਲਫਾਸਟ ਟਾਊਨ ਦਿਖਾਇਆ ਆ, ਗਲੀਆਂ ਦਿਖਾਈਆਂ ਉਦੋਂ ਦੀਆਂ, ਉਦੋਂ ਦੀਆਂ ਫੋਟੋਜ਼ ਨੇ ਕੁਛ। ਲੋਕ ਫਿਰਦੇ ਕਿਵੇਂ, ਮਤਲਬ ਟਾਈਟੈਨਿਕ ਬਣਿਆ ਕਿਵੇਂ। ਉਹ ਦੇਖੋ ਗਲੀਆਂ ਸਾਰੀਆਂ। ਇਹ ਸਾਰੇ ਬੰਦੇ ਆ ਗਏ ਜਿਨ੍ਹਾਂ ਨੇ ਉਦੋਂ ਮਤਲਬ ਸ਼ਿਪ ਨੂੰ ਇਹਨੂੰ ਬਣਾਉਣ 'ਚ ਕੰਮ ਕੀਤਾ ਸੀਗਾ। ਤਾਂ ਹੀ ਕਰਕੇ ਇੰਨੀ ਇੱਥੇ ਜਨਸੰਖਿਆ ਵਧ ਗਈ ਸੀ ਬੈਲਫਾਸਟ 'ਚ, ਲੋਕ ਆਲੇ ਦੁਆਲੇ ਤੋਂ ਆ ਕੇ ਰਹਿਣ ਲੱਗੇ ਸੀ ਵੀ ਦੁਨੀਆ ਦਾ ਸਭ ਤੋਂ ਵੱਡਾ ਜਹਾਜ਼ ਬਣ ਰਿਹਾ, ਕਦੇ ਨਾ ਡੁੱਬਣ ਵਾਲਾ ਜਹਾਜ਼ ਬਣ ਰਿਹਾ।
ਇਹ 'ਚ ਰਿਪਨ, ਇਹ 'ਚ ਪ੍ਰੋਸੈਸ ਦਿਖਾਇਆ ਹੋਇਆ ਉਹਦਾ, ਜਦੋਂ ਜਹਾਜ਼ ਬਣਦਾ, ਸ਼ਿਪ ਬਣਦਾ ਸੀਗਾ।
ਹਾਂਜੀ, ਸਾਰਾ ਕਿਵੇਂ ਬਣਿਆ ਸੀ। ਆ ਉਦੋਂ ਦੀ ਵਿਸਕੀ ਦੀਆਂ ਬੋਤਲਾਂ ਪਈਆਂ, ਉਦੋਂ ਇਹੋ ਜਿਹੀ ਵਿਸਕੀ ਹੁੰਦੀ ਸੀ। ਉਹ ਮੈਂ ਨੇੜੇ ਦਿਖਾਉਣਾ ਥੋੜ੍ਹਾ ਜਿਹਾ, oldest old Irish whisky Belfast.
Irish Whiskey Company, Belfast, Ireland. ਆ ਤੰਬਾਕੂ ਸੀਗਾ।
ਆ ਉਦੋਂ ਆ ਸਿਗਰਟਾਂ ਵਾਲੇ ਹੁੰਦੇ ਸੀਗੇ ਜਿਹੜੇ ਤੰਬਾਕੂ ਸਿਗਰਟ ਨੂੰ ਝਾੜਨ ਵਾਲੇ ਹੁੰਦੇ ਆ ਨਾ, ਤੇ ਆ ਬੈਲ ਹੁੰਦੀ ਸੀ ਇਹੋ ਜੀ।
ਹੂੰ
ਸਾਰੀਆਂ ਉਦੋਂ ਦੀਆਂ ਪੁਰਾਣੀਆਂ ਚੀਜ਼ਾਂ ਰੱਖੀਆਂ ਹੋਈਆਂ। ਇਹ ਜਹਾਜ਼ ਦੀ ਕੰਪਨੀ ਸੀ ਜਿਹਨੇ ਜਹਾਜ਼ ਬਣਾਇਆ ਸੀਗਾ, ਵਾਈਟ ਸਟਾਰ ਲਾਈਨ, ਤੇ ਇਹਦੇ ਦੁਆਰਾ ਟਾਈਟੈਨਿਕ ਨੂੰ ਬਣਾਇਆ ਸੀ। ਇਹ ਕੰਪਨੀ ਦੀ ਪ੍ਰੈਸ਼ਰ ਸੀਗਾ ਜਹਾਜ਼ ਦੇ ਕੈਪਟਨ ਦੇ, ਜਿਹੜਾ ਜਹਾਜ਼ ਚਲਾ ਰਿਹਾ ਸੀ, ਮਤਲਬ ਵੀ ਇਹਨੂੰ ਇੰਨੀ ਤੇਜ਼ ਭਜਾਓ ਵੀ ਇਹ ਪਹਿਲਾਂ ਪਹੁੰਚਣਾ ਚਾਹੀਦਾ। White star line American Atlantic Transport Red Star,
You'd see where they find this sort of money from. That's the clever part, James. Mister Ismay has the backing of the distinguished American financier John Pierpont Morgan through his shipping firm, the International Mercantile Marine Company.
ਇਸੇ ਕਰਕੇ ਡੁੱਬਿਆ ਇਹ।
ਆ ਰਿਪਨ ਟਰੈਵਲ ਦੀਆਂ ਨੇ ਰਿਪਨ।
But I thought
ਕੀ ਇਹਦਾ ਰੂਟ ਸੀਗਾ? ਉਹ ਦੇਖੋ ਲਾਈਨ ਆ ਰਹੀ ਹੈ ਨਾ ਇੰਗਲੈਂਡ ਦੇ ਨਕਸ਼ੇ ਤੋਂ ਅਮਰੀਕਾ, ਇੰਗਲੈਂਡ ਤੋਂ ਅਮਰੀਕਾ ਚੱਲਿਆ ਸੀ ਇਹ। ਸਾਊਥਹੈਂਪਟਨ ਤੋਂ ਚੱਲਿਆ ਸੀ, ਸਾਊਥਹੈਂਪਟਨ ਤੋਂ ਇਹਨੇ ਨਿਊਯਾਰਕ ਜਾਣਾ ਸੀਗਾ, ਇੱਥੇ ਤੱਕ ਆਉਣਾ ਸੀ ਇਹਨੇ।
Mister Ismay has
ਤੇ ਆ ਅੱਗੇ ਜਹਾਜ਼ ਦੀਆਂ ਇਹਦੀਆਂ ਟਿਕਟਾਂ ਲਾਈਆਂ ਕਿ ਟਿਕਟਾਂ ਇਹਦੀਆਂ ਕਿਹੋ ਜਿਹੀਆਂ ਸੀ।
through his shipping firm, the International Mercantile Marine Company.
ਇਹ ਜਹਾਜ਼ 'ਚ ਨਾ ਉਸ ਜ਼ਮਾਨੇ ਦੀ ਇੰਨੀ ਐਡਵਾਂਸ ਤਕਨੀਕ ਸੀ ਕਿ ਇਹਦੇ 'ਚ ਮਤਲਬ ਜਿਵੇਂ ਅੱਜ ਕੱਲ੍ਹ ਫੋਨ ਨੇ, ਉਦੋਂ ਮੈਸੇਜ ਕਰਨ ਦਾ, ਕੋਡ 'ਚ ਮੈਸੇਜ ਭੇਜਣ ਦਾ ਇਹ ਸਿਸਟਮ ਲਾਇਆ ਸੀਗਾ, ਇਸ ਤਰ੍ਹਾਂ ਦਾ ਸੀਗਾ ਇਹ। ਅਤੇ ਇਹ ਲਿਖ ਕੇ ਮਤਲਬ ਕੋਡ ਰਾਹੀਂ ਮੈਸੇਜ ਭੇਜਦਾ ਹੁੰਦਾ ਸੀ। ਇਹਨੂੰ ਮਾਈਕਰੋ ਮਾਈਕਰੋਨੀਗ੍ਰਾਮ ਕਰਕੇ ਸੀਗਾ ਕੁਛ, ਇਸ ਤਰ੍ਹਾਂ ਲਿਖਦਾ ਹੁੰਦਾ ਸੀ।
Never been privileged to travel in such magnificent surroundings.
ਮੈਂ ਕੋਨੀਗ੍ਰਾਮ ਯਾ ਰੈਡੀ।
ਆਹ ਦੇਖੋ, ਹੁਣ ਮੈਂ ਲਿਖ ਕੇ ਦਿਖਾਉਂਦਾ ਤੁਹਾਨੂੰ। ਸਟਾਰਟ,
Talking rates tonight. Great affairs, James. Great affairs. Always that way when Mister Ismay dines with his lordship, don't you think so?
Code 'ਚ ਜਾਂਦਾ ਸਾਰਾ ਕੁਛ,
Eminent men. Harland and Wolff was the world's greatest shipbuilder, and the White Star Line was the
ਪਤਾ ਨਹੀਂ ਕਿਵੇਂ ਚੱਲਣਾ।
ਲਿਖਿਆ ਕੀ ਗਿਆ?
Rules the waves.
Well Done, ਉਹ ਕਿਆ ਬਾਤ ਹੈ, ਮੈਨੂੰ ਤਾਂ ਆਪ ਨਹੀਂ ਸਮਝ ਆਈ ਕੀ ਲਿਖਿਆ ਗਿਆ।
Well done. ਕਹਿੰਦੇ ਤੁਸੀਂ ਇੱਕ ਟਾਈਮ ਦੇ ਰਹਿੰਦੇ ਰਹਿੰਦੇ ਕੋਡ ਕੰਪਲੀਟ ਕੀਤਾ ਆਪਣਾ।
ਇਸ ਤਰ੍ਹਾਂ ਹੁੰਦਾ ਸੀ।
ਹਮ
ਅਤੇ ਜਿਹੜੇ ਬੰਦੇ ਨੇ ਇਹ ਜਹਾਜ਼ ਬਣਾਇਆ ਸੀ ਨਾ, ਉਹਦੀ ਇੱਛਾ ਸੀਗੀ ਵੀ ਮੈਂ ਇਹੋ ਜਿਹੇ ਤਿੰਨ ਜਹਾਜ਼ ਬਣਾਉਣੇ ਆ ਟਾਈਟੈਨਿਕ ਵਰਗੇ।
ਹਮ
ਉਹਨੇ ਹੋਰ ਵੀ ਜਹਾਜ਼ ਬਣਾਉਣੇ ਸੀ, ਪਰ ਪਹਿਲੇ ਹੀ ਡੁੱਬ ਗਿਆ।
And that's why they're going to build them bigger still. Did you hear that, Jim?
ਇਹ ਪਲਾਨ ਸੀਗਾ ਉਹ ਬੰਦੇ ਦਾ, ਇਹ ਸ਼ਿਪ ਬਣਾਉਣੇ ਸੀ ਉਹਨੇ ਇਹੋ ਜਿਹੇ।
But I thought he built British ships. They fly the British flag, James, and they shall be constructed
ਆ ਦੇਖੋ, ਉਸ ਵੇਲੇ ਦੀਆਂ ਰਿਪਨ ਉਹ ਨੇ ਜਿਨ੍ਹਾਂ ਨੇ ਕੰਮ ਕਰ ਰਹੇ ਸੀ ਜਿਹੜੇ ਉਹਦੇ ਉੱਤੇ
ਹਾਂਜੀ,
Great leviathans acting as ambassadors for the empire.
ਇਹ ਸਾਰਾ ਅੰਦਰ ਦਾ ਆਫਿਸ ਦਾ ਲਾਇਆ ਹੋਇਆ ਉਹਨਾਂ ਨੇ ਵੀ ਕਿਵੇਂ ਡਰਾਇੰਗ ਹੋਈਆਂ ਜਦੋਂ ਤਿਆਰ ਹੋਇਆ ਨਾ ਟਾਈਟੈਨਿਕ, ਉਹਦੀ ਡਰਾਇੰਗ ਕਿਵੇਂ ਵੀ ਬਣਾਇਆ ਕਿਵੇਂ ਜਾਵੇ ਉਹਨੂੰ, ਉਹਦੀਆਂ ਡਰਾਇੰਗਸ ਤਿਆਰ ਹੋਈਆਂ, ਜਿਵੇਂ ਘਰ ਦਾ ਨਕਸ਼ਾ ਤਿਆਰ ਕਰਦੇ ਅੱਜ ਕੱਲ੍ਹ।
ਡਰਾਇੰਗ ਨੇ ਨਾ ਇਹ ਸਾਰੀ ਉਹਦੀ। ਹਮ ਇੱਥੇ ਰਿਪਨ ਸਾਰਾ ਇੱਥੇ ਉਹਨਾਂ ਨੇ ਸਾਰਾ ਇਹ ਤਿਆਰ ਕੀਤਾ ਸੀ ਵੀ ਜਿਹੜੇ ਉੱਥੇ ਵਰਕਰ ਹੋਣਗੇ ਜਿਹੜੇ ਇਹਦੇ ਵਿੱਚ ਵੀ ਉਹਨਾਂ ਨੂੰ ਕਿਵੇਂ ਪੇ ਕੀਤਾ ਜਾਣਾ, ਸਾਰਾ ਕੁਛ ਜਿਹੜੀਆਂ ਇਹਦੀਆਂ ਡਰਾਇੰਗ ਸੀ ਮੇਨ ਉਹ ਇੱਥੇ ਹੋਈਆਂ ਸੀ ਤਿਆਰ, ਮਤਲਬ ਉਹਨੂੰ ਰਿਪਰੈਜ਼ੈਂਟ ਕੀਤਾ।
ਹੂੰ ਵੀ ਕਿੰਨਾ ਚੌੜਾ ਲੰਬਾ ਹੋਣਾ ਚਾਹੀਦਾ, ਉਹ ਦੇਖੋ ਚੌਵੀ ਫੁੱਟ ਛੇ ਇੰਚ ਹੈ। ਟਾਈਟੈਨਿਕ ਦੀਆਂ ਓਰੀਜਨਲ ਡਰਾਇੰਗਸ ਪਈਆਂ, ਇਹੋ ਜਿਹਾ ਸੀਗਾ, ਮਤਲਬ ਕੱਲੀ ਕੱਲੀ ਡਿਟੇਲ 'ਚ ਦਿੱਤਾ ਹੋਇਆ, ਇੰਜਨ ਵਾਲਾ ਏਰੀਆ, ਸਾਰਾ ਏਰੀਆ ਵੀ ਕਿੱਥੇ ਕੀ ਕੀ ਕੁਛ ਸੀਗਾ, ਬਿਲਕੁਲ ਓਰੀਜਨਲ 'ਚ ਪਈਆਂ। ਦੇਖੋ,
ਆਹ ਦੇਖੋ, ਆਹ ਸਾਰਾ ਪਾਣੀ 'ਚ ਹਿੱਸਾ ਜਿਹੜਾ।
ਹੂੰ ਆ ਪਾਣੀ 'ਚ ਹਿੱਸਾ ਥੱਲੇ ਹੈ ਨਾ।
ਹੂੰ, ਹੋਰ ਦੇਖੀ।
ਆਹ ਸੀ, ਆਹ ਡੈਕ ਵਾਲੀ ਖੋਲੋ।
ਹੂੰ
ਇਹ ਪਿੱਛੋਂ ਸੀਗਾ,
ਹੂੰ
ਦੇਖੋ ਐਡਾ ਵੱਡਾ ਸੀਗਾ। ਓ ਮਾਈ ਗॉड, ਕਿੱਡਾ ਵੱਡਾ ਸੀ ਨਾ।
ਆਹ ਸਿਟਿੰਗ ਏਰੀਆ ਸਾਰਾ ਹਨਾ।
ਆਹ ਫਰੰਟ Area.
ਹੂੰ।
But we didn't call her Titanic then.
ਓ ਵਾਹ,
I was there from the beginning. I watched the shipwrights lay the keel blocks. They set big wooden blocks on the slip. Polishing of them. Barlow Works was a fine place to work, but dangerous.
ਉਵੇਂ ਆਵਾਜ਼ਾਂ ਆ ਰਹੀਆਂ ਨਟਾਂ ਨੁਟਾਂ ਦੇ ਵੀ ਹੈ ਨਾ,
Every ship cost a life, and there'd be lots of injuries besides.
ਜਿਵੇਂ ਕੰਮ ਚੱਲਦਾ ਹੁੰਦਾ।
I was in the engine works for a while. And them more than you needed, because the frame straightened out a little when it cooled.
ਲੋਹੇ ਨੂੰ ਕਿਵੇਂ ਪਿਘਲਾਇਆ ਹੋਣਾ, ਮਤਲਬ ਜਿਹੜਾ ਲੋਹਾ ਯੂਜ਼ ਹੋਇਆ।
The shell plates that made up the hull. Then you get a hold of it with your tongs and throw it up to the catcher, and he put it in the hole in the plate for the holder up. I'd have to go back and chase it out after work. I'd get scared working down in that double bottom. You only had candles for light. And the constant hammering against the shell plates.
The strength of the ship. There's no straight lines in a ship, and when you look down the weather deck, you can see the shear of the hull.
ਇੱਥੇ ਟਾਈਟੈਨਿਕ ਫਾਈਨਲੀ ਬਣ ਕੇ ਤਿਆਰ ਹੋ ਗਿਆ ਤੇ ਹੁਣ ਉਹਦੀ ਲਾਂਚਿੰਗ ਦਾ ਟਾਈਮ ਹੈ। ਜਿਹੜੀ ਆ ਇਮਾਰਤ ਬਣਾਈ ਆ, ਉਵੇਂ ਬਣਾਈ ਆ ਜਿਵੇਂ ਡੈਕ ਸੀ ਨਾ ਇਹਦਾ ਤਿੱਖਾ ਇੱਧਰ ਨੂੰ। ਬਿਲਕੁਲ ਲਾਸਟ ਐਜ ਤੇ ਜਾ ਕੇ ਖੜਨਾ ਮੈਂ, ਜਿਵੇਂ ਫਿਲਮ ਦੇ ਵਿੱਚ ਉਹ ਡੈਕ ਤੇ ਐ ਖੜਦੇ ਹੁੰਦੇ ਨੇ। ਵਾਹ, ਕਿਆ ਬਾਤ ਹੈ! ਦੇਖੋ ਯਾਰ, ਆਹ ਲੋਕ ਥੱਲੇ ਫਿਰਦੇ, ਕਿੰਨੀ ਥੱਲੇ ਆ। ਤੇ ਖੜ ਕੇ ਨਾ ਸੱਚੀ ਡਰ ਲੱਗਦਾ। ਤੇ ਪ੍ਰੋਪਰਲੀ ਓਨਾ ਉੱਚਾ ਬਣਾਇਆ ਤੇ ਜਿੰਨਾ ਉੱਚਾ ਟਾਈਟੈਨਿਕ ਸੀਗਾ ਤੇ ਜਿਵੇਂ ਟਾਈਟੈਨਿਕ ਦਿਖਦਾ ਸੀਗਾ ਫਰੰਟ ਤੋਂ। ਬਾਹਰੇ ਜਿਹੜਾ ਨਮੈਡ ਜਹਾਜ਼ ਖੜਾ ਹੋਇਆ ਸੀ ਨਾ, ਉਹਦੇ ਇੱਕ ਸੀ ਉੱਪਰ ਧੂੰਆਂ ਵਾਲਾ, ਤੇ ਇਹਦੇ ਦੇਖੋ ਚਾਰ ਸੀਗੇ ਟਾਈਟੈਨਿਕ ਦੇ।
Restaurants and businesses opened to service
ਇਹ 'ਚ ਤਕੜੇ ਤਕੜੇ ਬੰਦੇ ਸਵਾਰ ਹੋਏ ਸੀ, ਜਿਹੜੇ ਉਸ ਟਾਈਮ ਦੇ ਸਭ ਤੋਂ ਤਕੜੇ ਬੰਦੇ ਸੀ, ਬਿਜ਼ਨਸਮੈਨ ਹੋਰ।
At seven A M, Captain Edward John Smith came aboard the Titanic to prepare for the Board of Trade muster at eight. Around nine thirty, the first passengers arrived on the boat train from London Waterloo. Passenger trade and job opportunities on board ship and in the docks brought migrants from all over Britain and Ireland.
Titanic ਦੇ ਅੰਦਰ ਨਾ ਜਿਹੜੇ ਕਮਰੇ ਸੀਗੇ, ਉਹ ਕੁਛ ਇਹੋ ਜਿਹੇ ਸੀਗੇ ਤੇ ਪੂਰਾ ਲਗਜ਼ਰੀ ਅੰਦਰਲੇ ਪਾਸੇ। ਆ ਦੇਖੋ, ਸੋਫੇ ਲਾਏ ਹੋਏ ਤੇ ਅੰਦਰ ਬੈੱਡ ਲੱਗਿਆ ਹੋਇਆ, ਇਸ ਤਰ੍ਹਾਂ ਦੇ ਆ ਬੈੱਡ ਲੱਗੇ ਹੋਏ ਸੀਗੇ ਅੰਦਰ।
Almost four hundred of Titanic's crew lived in Southampton's northern district. A national coal strike had left several ships laid up in dock, and the prospect of a job on Titanic was a welcome relief for crew who managed to sign up.
ਚਾਰ ਹਜ਼ਾਰ pound, ਚਾਰ ਹਜ਼ਾਰ ਡਾਲਰ, ਚਾਰ ਹਜ਼ਾਰ dollar Ticket ਸੀਗੀ ਇਹਦੀ ਉਸ ਟਾਈਮ, ਉਸ ਜਮਾ ਉੱਨੀ ਸੌ ਬਾਰਾਂ ਦੀ ਗੱਲ ਕਰਦਾ ਮੈਂ।
On April fifth, Titanic was dressed in her sail flags and pennants as a Good Friday tribute to the people of Southampton who had welcomed her.
ਚਾਰ ਹਜ਼ਾਰ ਡਾਲਰ ਦੇਖ ਲਓ ਕਿਵੇਂ ਬਣਦਾ ਉਹ ਉਸ ਜ਼ਮਾਨੇ 'ਚ।
By April tenth, the ship
ਫਸਟ ਕਲਾਸ ਰੂਮ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ। ਫਸਟ ਕਲਾਸ ਦੀ ਟਿਕਟ ਚਾਰ ਹਜ਼ਾਰ ਸੀ, ਉਹ ਤੋਂ ਬਾਅਦ ਘੱਟ ਹਜ਼ਾਰ ਡਾਲਰ ਤੱਕ ਲਾਸਟ ਟਿਕਟ ਸੀ ਇਹਦੀ। ਏ ਬੀ ਸੀ ਡੀ ਚਾਰ ਕਲਾਸਿਸ ਸੀਗੀਆਂ 'ਚ ਤੇ ਚਾਰਾਂ ਦੀ ਅਲੱਗ-ਅਲੱਗ ਟਿਕਟ ਸੀਗੀ। ਜ਼ਿਆਦਾ ਅਮੀਰ ਜ਼ਿਆਦਾ ਸੀਗੇ ਇਹਦੇ 'ਚ ਜਿਹੜੇ ਚੜ੍ਹ ਕੇ ਗਏ ਸੀ।
nineteen eleven was watched by an estimated one hundred thousand people. Almost a year of fitting out followed, transforming the massive hull into the sumptuously appointed liner described by the White Star Line as the Queen of the Ocean.
ਦੇਖੋ ਕਿੰਨਾ ਲਗਜ਼ਰੀ ਅੰਦਰੋਂ।
By March nineteen twelve, Titanic was ready for her maiden voyage. For Belfast, the triumphant culmination of many years' planning and labor. Before she could be handed over, Titanic had to undergo sea trials. Sure. At noon on April tenth, bang on time and fully expecting to be in New York within a few days, the Titanic sounded her whistle and cast off her lines.
ਇਹ ਉਸ ਟਾਈਮ ਦੇ ਮਤਲਬ ਪਲੇਟਾਂ ਤੇ ਕੱਪ ਸਾਰਾ ਕੁਛ ਰੱਖਿਆ, ਬਰਤਨ ਕਹਿ ਸਕਦੇ ਹੋ, ਸਾਰੇ ਬਰਤਨ। ਅੱਜ ਜਿਹੜੀ ਕੰਪਨੀ ਨੇ ਬਣਾਇਆ ਸੀ ਵਾਈਟ ਸਟਾਰ ਲਾਈਨ ਨੇ ਨਾ, ਤੇ ਉਹਦੇ ਸਾਰੇ ਭਾਂਡੇ ਪਏ ਆ ਇੱਥੇ। ਇਹ ਟਾਈਟੈਨਿਕ 'ਚ ਵਰਤੇ ਹੋਣ। ਕੁਛ ਚੀਜ਼ਾਂ ਲੱਭ ਗਈਆਂ ਜਦੋਂ ਬਾਅਦ 'ਚੋਂ ਡੁੱਬ ਗਿਆ ਸੀਗਾ, ਕੁਛ ਲੱਭ ਗਈਆਂ ਜਾਂ ਕੁਛ ਕੰਪਨੀ ਨੇ ਜਿਹੜੀਆਂ ਵਿੱਚ ਰੱਖੀਆਂ ਸੀ ਉਹੀ ਸਾਂਭ ਲਈ। ਇਹ ਟਾਈਟੈਨਿਕ ਦਾ ਫਸਟ ਕਲਾਸ ਦਾ ਮੈਨਿਊ ਆ, ਖਾਣੇ 'ਚ ਉਦੋਂ ਟਾਈਟੈਨਿਕ 'ਚ ਕੀ ਕੁਛ ਬਣਦਾ ਸੀ, ਇਹ ਲੱਗਿਆ ਹੋਇਆ ਸਾਰਾ। ਚੌਦਾਂ ਅਪ੍ਰੈਲ ਉੱਨੀ ਸੌ ਬਾਰਾਂ ਦਾ, ਉਹ ਤੁਸੀਂ ਦੇ ਉੱਪਰ ਡੇਟ ਪੜ੍ਹੋ ਲਿਖੀ ਹੋਈ ਹੈ, ਚੌਦਾਂ ਅਪ੍ਰੈਲ ਉੱਨੀ ਸੌ ਬਾਰਾਂ। ਬਫਟ ਕੀ ਕੀ ਲੱਗਿਆ, ਗ੍ਰਿਲ 'ਚ ਕੀ ਹੈ, ਚੀਜ਼ ਕੀ ਕੁਛ ਹੈ, ਏ ਟੂ ਜ਼ੈਡ ਸਾਰਾ ਲਾਇਆ।
ਬਫੇ ਸੀਗਾ, ਗ੍ਰਿਲ ਸੀਗਾ, ਚੀਜ਼,
ਆ ਟਰੰਕ ਪਏ ਆ ਉਸ ਟਾਈਮ ਦੇ, ਉਦੋਂ ਜਿਹੜੇ ਕੱਪੜੇ ਵਗੈਰਾ ਪਾਉਣ ਵਾਲੇ ਲਿਜਾਣ ਵਾਲੇ ਟਰੰਕ, ਸੂਟਕੇਸ ਤੇ ਐਵੇਂ ਦੇ ਹੁੰਦੇ ਸੀਗੇ।
ਸੂਟਕੇਸ ਨੇ ਉਦੋਂ ਦੇ।
U S ਮੇਲ। ਟਾਈਟੈਨਿਕ ਦੇ ਨਾ ਜਿਹੜੇ ਉੱਪਰਲੇ ਕੰਪਾਰਟਮੈਂਟ ਸੀਗੇ ਜਿੱਥੇ ਜ਼ਿਆਦਾ ਬੰਦਿਆਂ ਨੇ ਰਹਿਣਾ ਸੀ, ਉਹ ਸਾਰਾ ਵਾਟਰਪ੍ਰੂਫ ਬਣਾਇਆ ਗਿਆ ਸੀ ਪ੍ਰੋਪਰਲੀ ਉਸ ਜ਼ਮਾਨੇ 'ਚ। ਤਾਂਹੀਓ ਕਿਹਾ ਗਿਆ ਸੀਗਾ ਵੀ ਇਹ 'ਚ ਕਦੇ ਪਾਣੀ ਨਹੀਂ ਜਾਂਦਾ ਤੇ ਇਹ ਕਦੇ ਡੁੱਬ ਨਹੀਂ ਸਕਦਾ ਜਹਾਜ਼। ਜਦੋਂ ਇਹ ਨਿਊਯਾਰਕ ਦੇ ਕੋਲੇ ਲੱਗਣ ਵਾਲਾ ਸੀਗਾ ਤੇ ਇੱਕ ਬਹੁਤ ਵੱਡਾ ਬਰਫ਼ ਦਾ ਤੋਦਾ, ਆਈਸਬਰਗ ਕਹਿੰਦੇ ਉਹਨੂੰ, ਉਹ ਸਾਹਮਣੇ ਆ ਗਿਆ ਤੇ ਜਹਾਜ਼ ਦੀ ਓਵਰ ਸਪੀਡ ਸੀ ਤੇ ਕੰਟਰੋਲ ਹੋਇਆ ਨਹੀਂ ਹੈਗਾ, ਰੁਕਿਆ ਨਹੀਂ ਹੈਗਾ। ਹੇਠਲਾ ਪਾਸਾ ਉੱਪਰੋਂ ਦਾ ਵਾਟਰਪ੍ਰੂਫ ਬਣਾ ਲਿਆ, ਹੇਠਲਾ ਪਾਸਾ ਸਾਰਾ ਫਟ ਗਿਆ, ਤਹਿਸ ਨਹਿਸ ਕਰਤਾ ਉਹਨੇ।
Picked her, picked her signals up. Oh, about, she was about seven hundred and fifty miles east of Cape Race at that time. And a chap named Godwin, my third operator, rushed in and said, "My God, Grace, is the Titanic struck a berg."
and ਤੇ ਕਹਿੰਦੇ ਵੀ ਦੋ ਟੋਟੇ ਹੋਏ ਸੀਗੇ ਜਹਾਜ਼ ਦੇ, ਪਰ ਇੱਥੇ ਦਿਖਾਇਆ ਨਹੀਂ, ਇੱਥੇ ਸਿੱਧਾ ਹੀ ਐਂ ਥੱਲੇ ਡੁੱਬਦਾ ਦਿਖਾਇਆ।
Now, the S O S had just recently come into practice, but prior to that, the C Q D was, that was a, that was a Marconi
ਤੇ ਆ ਲਾਸਟ ਮੈਸੇਜ ਸੀਗੇ ਇਹਨਾਂ ਦੇ ਜਿਹੜੇ ਕੈਪਟਨ ਨੇ ਤੇ।
ਇਹ ਇਦਾਂ ਕਿ Engine room ਦੇ ਵਿੱਚੋਂ ਪਾਣੀ ਇੰਨਾ ਜ਼ਿਆਦਾ ਹੋ ਗਿਆ ਸੀ, ਮਤਲਬ ਉਹ ਜਿਹੜੇ recorded ਹੋਏ ਨੇ ਵੀ ਛੇਤੀ ਬਾਹਰ ਨਿਕਲੋ, ਛੇਤੀ ਬਾਹਰ ਨਿਕਲੋ, ਉਹ ਸੀਗਾ।
manufactured one. It never had official recognition. I think that's where he exercised very excellent judgment. So he would call C Q D and then follow immediately with S O S. And then he, he kept that up every few minutes.
engine room 'ਚ ਪਾਣੀ ਭਰ ਗਿਆ ਸੀ।
Of rope attached to the raft, but some thirty or forty yards away from the ship.
The wash of the falling funnel had evidently picked us up, raft and all, and flung us clear of the ship altogether.
ਇਹ ਜਿਹੜਾ ਟਾਈਟੈਨਿਕ ਡੁੱਬਿਆ ਹੋਇਆ ਨਾ, ਇਹਨਾਂ ਨੇ ਦਿਖਾਇਆ ਇੱਥੇ ਡੁੱਬਿਆ ਹੋਇਆ ਇਹ, ਤੇ ਇਹਦੇ ਚੋਂ ਇੰਨੀ ਇੰਨੀ ਦੂਰ ਨੇ ਆ ਚੀਜ਼ਾਂ। ਕੈਨੇਡਾ ਦੇ ਵੈਸੇ ਬਹੁਤ ਨੇੜੇ ਜੇ ਪੈ ਜਾਂਦਾ, ਓਲੰਪਿਕ ਤੋਂ ਇਹ ਪੰਜ ਸੌ ਬਾਰਾਂ ਮਾਈਲ ਹੈ ਤੇ ਇੱਧਰ ਬਾਲਟਿਕ ਤੋਂ ਦੋ ਸੌ ਤਰਤਾਲੀ ਮਾਈਲ। ਅਟਲਾਂਟਿਕ ਓਸ਼ੀਅਨ 'ਚ ਡੁੱਬਿਆ ਹੋਇਆ ਹੈਗਾ।
ਕਹਿੰਦੇ ਹੈਲਪ ਲਈ ਉਹ ਆਏ ਸੀ ਬਹੁਤ Radio signal.
ਰੇਡੀਓ ਸਿਗਨਲ ਭੇਜਦੇ। Titanic ਇੰਨਾ ਡੂੰਘਾ ਪਿਆ ਧਰਤੀ, ਮਤਲਬ ਸਮੁੰਦਰ 'ਚ ਅਠੱਤੀ ਸੌ ਚਾਲੀ ਮੀਟਰ ਇਹਨਾਂ ਨੇ ਸਾਰਾ ਦਿੱਤਾ ਹੋਇਆ ਹੈ। ਤੇ ਜਿਹੜਾ ਆਈਫਲ ਟਾਵਰ ਹੈ ਉਹਦੀ ਇੰਨੀ ਹਾਈਟ ਹੈ ਤੇ ਬਾਕੀ ਇਹਦੀ ਇੰਨੀ ਹੈ। ਤੇ ਇਹਦੀ ਦੇਖ ਲਓ ਸਮੁੰਦਰ ਤਲ ਤੋਂ ਕਿੰਨਾ ਡੂੰਘਾ ਪਿਆ, ਸੀ ਲੈਵਲ ਪੰਜ ਸੌ ਮੀਟਰ ਤੋਂ ਇੰਨਾ ਡੂੰਘਾ ਪਿਆ, ਅਠੱਤੀ ਸੌ ਚਾਲੀ ਮੀਟਰ।
End of my room, there was another bump.
ਕੁਛ ਬੰਦੇ ਬਚੇ ਵੀ ਸੀ ਇਹਦੇ ਚੋਂ ਹਾਦਸੇ ਤੋਂ। Survivors arrive in New York, ਕਿਉਂਕਿ ਮਦਦ ਆਉਣੀ ਸ਼ੁਰੂ ਹੋ ਗਈ ਸੀ ਨਾਲ ਦੀ ਨਾਲ। ਤੇ ਬਾਅਦ ਚੋਂ, ਅੱਛਾ, ਬਾਅਦ ਚੋਂ ਕਹਾਣੀਆਂ ਉਹਨਾਂ ਦੀਆਂ ਬਣੀਆਂ, ਉਹਨਾਂ ਦੀ ਕਹਾਣੀਆਂ ਦੱਸੀਆਂ ਵੀ ਕੀ ਹੋਇਆ ਸੀ ਅਸਲ 'ਚ।
ਸੱਤ ਸੌ ਤੇਰਾਂ ਬਚੇ ਸੀ ਰਿਪਨ।
ਜਦੋਂ ਇਹ ਬਰਫ਼ ਦੇ ਵੱਡੇ ਸਾਰੇ ਟੁਕੜੇ ਨਾਲ ਟਕਰਾ ਗਿਆ ਸੀ ਨਾ, ਤੇ ਵਿੱਚ ਸ਼ਿਪ ਦੇ ਵਿੱਚ ਮਤਲਬ ਕਾਫੀ ਟੁੱਟ ਗਿਆ ਸੀਗਾ, ਪਾਣੀ ਭਰਨ ਲੱਗ ਗਿਆ ਸੀਗਾ, ਜਿਹਦੇ ਕਰਕੇ ਹੇਠਾਂ ਡੁੱਬਣਾ ਸ਼ੁਰੂ ਹੋ ਗਿਆ। ਤੇ ਬੰਦਿਆਂ ਦੇ ਨਾਮ ਨੇ ਜਿਹੜੇ ਜਿਹੜੇ ਬੰਦੇ ਉਦੋਂ ਚੜ੍ਹੇ ਸੀ, ਉਹ ਲਿਖਿਆ ਸੱਤ ਸੌ ਤੇਰਾਂ ਬੰਦੇ ਇਹਨਾਂ ਨੇ ਬਚਾ ਲਏ ਸੀਗੇ, ਪੰਦਰਾਂ ਸੌ ਬਾਰਾਂ ਮਰ ਗਏ ਸੀਗੇ। ਇੰਨੇ ਬੰਦੇ ਸੀਗੇ ਟੋਟਲ ਇਹਦੇ 'ਚ ਸ਼ਿਪ 'ਚ।
ਆ ਲਾਈਫ ਜੈਕਟ ਵੀ ਪਈ ਆ ਰਿਪਨ ਪੁਰਾਣੀ,
ਨਾਮ ਬਹੁਤ ਔਖੇ ਪੜ੍ਹਨੇ ਆ। ਤੇ ਆਹ ਉਸ ਟਾਈਮ ਦੀ ਲਾਈਫ ਜੈਕਟ ਪਈ ਹੈ,
ਓਰੀਜਨਲ ਆ ਇਹ।
It wasn't long before Boxall
ਮਤਲਬ ਇਹੋ ਜਿਹੀਆਂ ਕੱਪੜੇ ਦੀਆਂ ਲਾਈਫ ਜੈਕਟ ਹੁੰਦੀਆਂ ਸੀਗੀਆਂ ਨਾ
ਇਹਨੇ ਇਹ ਉਸ ਟਾਈਮ ਤੇ ਨਾ ਕਿਸੇ ਨੂੰ ਜਿਹਨੂੰ ਰਿਕਵਰ ਕੀਤਾ ਸੀਗਾ ਵਿਕਟਮ ਦੇ, ਉਹਦੇ ਪਾਈ ਹੋਈ ਸੀਗੀ ਕਿਸੇ ਦੇ।
not thinking it anything serious and
ਇਹ ਔਨ ਇਹ ਸਿਰਫ ਕਹਿੰਦੇ ਬਾਰਾਂ ਲਾਈਫ ਜੈਕਟਾਂ ਨੇ ਸਾਰੇ ਸੰਸਾਰ ਦੇ ਵਿੱਚ ਜਿਹੜੀਆਂ ਬਚੀਆਂ ਨੇ।
ਪੂਰੇ ਸੰਸਾਰ 'ਚ ਜਿਹੜੀਆਂ ਬਚੀਆਂ ਸੀ।
ਹਾਂ ਹੂੰ
ਅਮੀਰ ਅਮੀਰ ਅਸਲ 'ਚ ਬਚ ਗਏ ਸੀਗੇ, ਜਿਹੜੇ ਫਸਟ ਕਲਾਸ ਵਾਲੇ ਸੀ ਜ਼ਿਆਦਾ, ਗਰੀਬ ਸੀ ਜਿਹੜੇ।
ਉਹ ਕਹਾਵਤ ਨਹੀਂ ਮਸ਼ਹੂਰ ਹੋਈ ਬਹੁਤ ਵੀ ਅਮੀਰ ਤਾਂ ਕਿਸ਼ਤੀਆਂ ਲੈ ਕੇ ਭੱਜ ਗਏ ਸੀ, ਫਸਿਆ ਕੌਣ? ਗਰੀਬ ਬੰਦਾ।
ਸਹੀ ਹੈ, ਵੈਸੇ ਤਾਂ ਚੜ੍ਹਨ ਵਾਲਿਆਂ 'ਚ ਕੋਈ ਗਰੀਬ ਹੈ ਹੀ ਨਹੀਂ ਸੀਗੇ, ਪਰ ਉਹਦੇ 'ਚ ਵੀ ਬਾਹਲੇ ਤਕੜੇ ਉਹ ਬਚ ਗਏ।
ਨਹੀਂ, ਉਹ ਬਾਹਲੇ ਤਕੜੇ ਜਿਹੜੇ ਰਾਇਲ ਸੀਗੇ ਉਹ ਬਚ ਗਏ ਬਸ, ਉਹ ਕਿਸ਼ਤੀਆਂ ਲੈ ਲੈ ਉੱਡ ਲਏ।
ਇਹਦੇ 'ਚ ਲਿਖਿਆ ਹੈ ਵੀ ਸਰਚ ਬਾਈ ਸਰਨੇਮ ਤੁਸੀਂ ਕਰ ਸਕਦੇ ਹੋ ਵੀ ਕੌਣ ਸੀ। ਮੈਂ ਸਿੰਘ ਸਰਚ ਮਾਰਦਾ, ਕੋਈ ਪੰਜਾਬ ਦਾ ਤਾਂ ਨਹੀਂ ਸੀਗਾ। S I N G H, no result found. Punjab ਦਾ ਕੋਈ ਬੰਦਾ ਨਹੀਂ ਸੀਗਾ ਟਾਈਟੈਨਿਕ 'ਚ। ਕੁਮਾਰ ਦੇਖ ਲੈਂਦੇ ਹਾਂ, ਕੁਮਾਰ ਨਹੀਂ ਹੈਗਾ, ਇੰਡੀਆ ਦਾ ਸ਼ਾਇਦ ਨਹੀਂ ਹੋਣਾ ਕੋਈ। ਇਹ ਸਾਰੇ ਹੁਣ ਅਲੱਗ-ਅਲੱਗ ਜਿਹਨੇ ਜਿਹਨੇ ਟਰਾਈ ਕੀਤਾ ਕਦੇ ਕਦੇ ਹੇਠਾਂ ਜਾਣ ਦਾ ਵੀ ਉਹਨੂੰ ਦੇਖ ਕੇ ਆਈਏ ਟਾਈਟੈਨਿਕ ਨੂੰ ਕਿੱਥੇ ਹੈ। ਪਤਾ ਨਹੀਂ ਕਿੰਨੇ ਕੁ ਯਤਨ ਹੋ ਗਏ, ਉੱਨੀ ਸੌ ਚਾਲੀ ਤੋਂ ਕਹਿੰਦੇ ਯਤਨ ਚੱਲ ਰਹੇ ਆ, ਅੱਜ ਤੱਕ ਕੋਈ ਵੀ ਬੰਦਾ ਸਫਲ ਨਹੀਂ ਹੋਇਆ ਉਹਨੂੰ ਥੱਲੇ ਜਾ ਕੇ ਦੇਖਣ 'ਚ।
ਪਰ ਕੋਈ ਯਤਨ ਸਫਲ ਨਹੀਂ ਹੋਇਆ ਹਨਾ, ਫੇਲ ਹੀ ਹੋਏ।
ਇਹ ਦੇਖ ਲਓ, ਬੈਲਫਾਸਟ ਤੋਂ ਇੱਥੋਂ ਚੱਲਿਆ ਸੀ ਇਹ, ਨਿਊਯਾਰਕ ਤੋਂ ਥੋੜ੍ਹਾ ਜਿਹਾ ਪਿੱਛੇ ਡੁੱਬਿਆ ਹੋਇਆ।
ਬਿਲੀਅਨ ਬਿਲੀਅਨ ਪੈਸੇ ਲੱਗ ਗਏ ਹਨਾ
ਉਹ ਇਹਦੀ ਲੋਕੇਸ਼ਨ ਵੀ ਦਿੱਤੀ ਹੋਈ ਹੈ ਪ੍ਰੋਪਰਲੀ ਗੂਗਲ ਮੈਪ ਦੀ, ਮਤਲਬ ਜਿੱਥੇ ਇਹ ਡੁੱਬਿਆ ਹੈਗਾ। ਇਹ ਕੁਛ ਚੀਜ਼ਾਂ ਜਿਹੜੀਆਂ ਬਾਅਦ 'ਚੋਂ ਰਿਕਵਰ ਹੋਈਆਂ ਸੀ, ਕੁਛ ਚਿੱਠੀਆਂ ਜਾਂ ਕੁਛ ਚੀਜ਼ਾਂ ਜਿਵੇਂ ਮੈਨਿਊ ਵਗੈਰਾ ਸੀਗੇ, ਉਹ ਕੰਪਨੀ ਕੋਲੇ ਪਹਿਲਾਂ ਹੀ ਹੋਰ ਹੋਣਗੇ, ਉਹ ਉਹਨਾਂ ਨੇ ਇੱਥੇ ਯਾਦਗਾਰਾਂ ਲਾਈਆਂ ਹੋਈਆਂ ਹੈਗੀਆਂ। ਕੁਛ ਦੇ ਡੈਥ ਸਰਟੀਫਿਕੇਟ, ਜੋ ਜੋ ਉਸ ਟਾਈਮ ਦਾ ਮਤਲਬ ਸਮੁੰਦਰ 'ਚੋਂ ਉਹਨਾਂ ਨੂੰ ਮਿਲਿਆ, ਇਕੱਠਾ ਹੋਇਆ, ਸਾਰਾ ਇਸ ਮਿਊਜ਼ੀਅਮ 'ਚ ਹੈ। ਮਲਬਾ ਟਾਈਟੈਨਿਕ ਦਾ ਸਮੁੰਦਰ ਦੇ ਥੱਲੇ ਐ ਪਿਆ ਹੈਗਾ। ਪਤਾ ਨਹੀਂ ਕਿੰਨੇ ਕੁ ਬੰਦਿਆਂ ਦਾ ਸੁਪਨਾ ਇਹਨੂੰ ਦੇਖਣਾ। ਇਹ ਹੇਠਾਂ ਆ ਗਿਆ ਟਾਈਟੈਨਿਕ ਸਟੋਰ, ਤੇ ਜੇ ਤੁਸੀਂ ਕੁਛ ਚੀਜ਼ਾਂ ਆਪਣੀਆਂ ਮੈਮਰੀਜ਼ ਬਾਏ ਕਰਕੇ ਲੈ ਕੇ ਜਾਣੀਆਂ ਤੇ ਇਹ ਸਾਰਾ ਫਰਿੱਜ ਮੈਗਨੇਟ ਤੋਂ ਲੈ ਕੇ ਟੋਟਲ ਟੀ-ਸ਼ਰਟ ਜਾਂ ਕੁਛ ਵੀ, ਬਹੁਤ ਸਾਰੀਆਂ ਯਾਦਾਂ ਬਣੀਆਂ ਹੋਈਆਂ ਇੱਥੇ। ਸੋਵੀਨੀਅਰਸ ਕਹਿ ਦਿੰਦੇ ਆ ਜਿਵੇਂ ਆਪਾਂ। ਈਵਨ ਕਿ ਆ ਭਾਂਡੇ ਵੀ ਹੈਗੇ ਆ ਮੈਨੂੰ ਲੱਗਦਾ, ਜਿਹੜੇ ਬਰਤਨ ਤੁਹਾਨੂੰ ਅੰਦਰ ਦਿਖਾਏ ਸੀ ਨਾ, ਉਹ ਕੰਪਨੀ ਦੇ ਮੈਨੂੰ ਲੱਗਦਾ ਸ਼ਾਇਦ, ਉਹ ਵੀ ਸਾਰਾ ਕੁਛ ਹੈਗਾ। ਆਹ ਚੀਜ਼ ਵਧੀਆ ਖੁਸ਼ੀ, ਆਹ ਲੈ ਚੱਲਦੇ ਆਪਾਂ, ਹਨਾ?
ਮੈਨੂੰ ਵੀ ਇਹ ਵਧੀਆ ਲੱਗਿਆ ਨਾ, ਇਹ ਟੁੱਟਦਾ ਨਹੀਂ ਰਿਪਨ, ਇਹ ਪਤਾ ਨਹੀਂ ਕਿਸੇ ਹੋਰ ਚੀਜ਼ ਦਾ ਬਣਿਆ ਹੋਇਆ ਭਾਂਡਾ ਦਾ।
ਹਾਂਜੀ, ਇਹ ਬਹੁਤ ਸੋਹਣਾ, ਇਹ ਸੋਹਣਾ ਲੱਗੂਗਾ ਘਰੇ ਰੱਖਿਆ
ਯਾ ਯਾ ਨਾਲ ਡਿੱਗਣ ਦਾ ਡਰ ਨਹੀਂ ਇਹਦਾ, ਨਾਲ ਡਿੱਗਣ ਰਬੜ ਦਾ।
ਹੈ। ਹੈਵੀ ਰਬੜ ਦਾ,
ਇਹੀ ਲੈ ਲੈਂਦੇ ਆ।
ਸਹੀ ਹੈ, ਵਧੀਆ, ਇਹ ਲੈ ਲੈਣੇ। ਕਾਫੀ ਸੈਡ ਸਟੋਰੀ ਆ ਯਾਰ। ਤੇ ਵੈਸੇ ਤਾਂ ਮੂਵੀ 'ਚ ਜਾਂ ਹੋਰ ਪਹਿਲਾਂ ਜਿਹਨੇ ਜਿਹਨੇ ਦੇਖਿਆ ਉਹ, ਕਈਆਂ ਨੇ ਪਹਿਲੀ ਵਾਰ ਦੇਖਿਆ ਹੋਊ ਹਨਾ।
ਹੂੰ
ਇੱਥੋਂ ਜੱਗ ਤੋਂ ਜਾਣ ਨੂੰ ਕਿਹਦਾ ਜੀ ਕਰਦਾ ਹੈਗਾ? ਤੇ ਚੱਲੇ ਤਾਂ ਅਸੀਂ ਇੱਕ ਸਭ ਤੋਂ ਮਤਲਬ ਬਿਹਤਰੀਨ ਸਫ਼ਰ ਤੇ, ਤੇ ਉਸ ਟਾਈਮ ਸ਼ਿਪਸ 'ਚ ਹੀ ਲੋਕ ਜਾਂਦੇ ਹੁੰਦੇ ਸੀ ਹਨਾ।
ਹੂੰ
ਤੇ ਪਰ ਹੋਣੀ ਨੂੰ ਜੋ ਮਨਜ਼ੂਰ ਸੀ, ਰਸਤੇ 'ਚ ਡੁੱਬ ਗਿਆ। ਤੇ ਫਿਰ ਵੀ ਕਦੇ ਕਿੰਨਾ ਨੇ ਸੋਚਿਆ ਹੋਊਗਾ ਵੀ ਅਸੀਂ ਕਦੇ ਨਹੀਂ ਪਹੁੰਚਣਾ ਜਾਂ ਰਸਤੇ 'ਚ ਡੁੱਬ ਜਾਣਾ ਹਨਾ।
ਮਤਲਬ ਕਈਆਂ ਦੇ ਤਾਂ ਪੂਰੇ ਪੂਰਾ ਪਰਿਵਾਰ ਹੀ ਸੀ ਜਿਹੜੇ ਸਾਰੇ ਹੀ ਚਲੇ ਗਏ ਹਨਾ ਦੁਨੀਆ ਤੋਂ।
ਹਾਂਜੀ। ਤੇ ਇੱਕ ਹੋਰ ਪਿੱਛੇ ਜਿਹੇ ਨਾ ਇੱਕ ਟਾਈਟੈਨਿਕ ਜਿਹੜੀ ਇੱਕ ਹੁਣੇ ਗਈ ਸੀਗੀ ਪਣਡੁੱਬੀ ਕਹਿ ਸਕਦੇ ਉਹਨੂੰ, ਮਤਲਬ ਉਹ ਵੀ ਡੁੱਬ ਗਈ।
ਹੂੰ ਹੂੰ
ਉਹ ਵੀ ਉਹਨੂੰ ਉਹਦੇ ਮਲਬੇ ਨੂੰ ਦੇਖਣ ਗਏ ਸੀਗੇ, ਉਹਦਾ ਵੀ ਮਾਲਕ ਸੀਗਾ, ਉਹ ਵੀ ਸਭ ਤੋਂ, ਹਾਂਜੀ ਉਹਨਾਂ ਨੇ ਟੂਰ ਵੀ ਜਿੱਥੇ ਟਾਈਟੈਨਿਕ ਦਾ ਮਲਬਾ ਪਿਆ ਉਹ ਦਿਖਾ ਕੇ ਲਿਆਇਆ ਕਰਾਂਗੇ।
ਉਹ ਟੂਰ ਕਰਾਉਣਾ ਸ਼ੁਰੂ ਕਰਦੇ ਸੀ ਹੁਣ।
ਤੇ ਉਹ ਮੈਨੂੰ ਲੱਗਦਾ ਇੱਕ ਲਗਭਗ ਇਸੇ ਸਾਲ ਡੁੱਬੀ ਹੈਗੀ, ਦੋ ਹਜ਼ਾਰ ਚੌਵੀ ਦੇ ਵਿੱਚ ਹੀ ਮੇਰੇ ਖਿਆਲ 'ਚ, ਹਜੇ ਹੋਈ ਤਿੰਨ ਚਾਰ ਪੰਜ ਮਹੀਨੇ ਹੋਏ ਆ ਮਸਾਂ।
ਉਹ ਸੁੰਗੜ ਗਈ ਸੀ ਨਾ, ਪ੍ਰੈਸ਼ਰ ਇੰਨਾ ਸੀ।
ਤੇ ਉਹ ਸ਼ਰਿੰਕ ਹੋ ਗਈ ਸੀ।
ਹੂੰ
ਅਸਲ 'ਚ ਨਾ ਜਿੱਥੇ ਟਾਈਟੈਨਿਕ ਪਿਆ ਚਾਰ ਕਿਲੋਮੀਟਰ ਧਰਤੀ ਦੇ ਥੱਲੇ ਪਿਆ ਹੈਗਾ। ਤੁਸੀਂ ਇਹ ਸੋ- ਆਪ ਸੋਚੋ, ਚਾਰ ਕਿਲੋਮੀਟਰ ਬਹੁਤ ਹੁੰਦਾ ਹੈਗਾ।
ਹੂੰ
ਅਸੀਂ ਜਦੋਂ ਸਕੂਬਾ ਡਾਈਵ ਕੀਤੀ ਹੈ ਨਾ, ਮੈਂ ਚਾਲੀ ਮੀਟਰ, ਚਾਲੀ ਪਤਾ ਨਹੀਂ ਤੀਹ ਮੀਟਰ ਥੱਲੇ ਲੈ ਕੇ ਗਏ ਸੀ। ਇੰਨਾ ਕੁ ਜ਼ਿਆਦਾ ਪ੍ਰੈਸ਼ਰ ਸੀਗਾ ਬਾਡੀ ਤੇ, ਕੰਨਾਂ ਤੇ, ਮਤਲਬ ਐਂ ਲੱਗਦਾ ਸੀ ਵੀ ਕੰਨ ਫਟਣਗੇ, ਬਲੱਡ ਆਊਗਾ ਬਾਹਰੋਂ।
ਹੂੰ
ਉਹ ਚਾਰ ਕਿਲੋਮੀਟਰ ਥੱਲੇ ਪਿਆ ਹੈਗਾ ਧਰਤੀ ਤੇ, ਇੰਨਾ ਥੱਲੇ ਹੋਣਾ ਤੇ ਮੁੜ ਕੇ ਮਤਲਬ ਉਹਨੂੰ ਦੇਖਣ ਜਾਣਾ ਬਹੁਤ ਔਖਾ ਹੈ। ਕੋਈ ਵੀ ਚੀਜ਼ ਅੱਜ ਦੀ ਘੜੀ ਤਾਂ ਕੋਈ ਟੈਕਨੀਕ ਹੈ ਨਹੀਂ, ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਦਸ ਸਾਲ ਨੂੰ, ਵੀਹ ਸਾਲ ਨੂੰ
ਹੂੰ ਪਰ ਆਪਾਂ ਮਿਊਜ਼ੀਅਮ 'ਚ ਦੇਖਿਆ ਵੀ ਸੀ, ਬਹੁਤ ਸਾਰੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਕਿ ਅ, ਮਤਲਬ ਉਹਨੂੰ ਦੇਖਣ ਜਾਇਆ ਜਾ ਸਕੇ।
ਉਹਨੂੰ ਦੇਖਿਆ ਜਾ ਸਕੇ, ਵੀ ਉਹਦੇ ਨੇੜੇ ਜਾਇਆ ਜਾ ਸਕੇ ਟਾਈਟੈਨਿਕ ਦੇ।
ਹੂੰ ਹੂੰ।
ਉੱਨੀ ਸੌ ਬਿਆਲੀ ਤੋਂ ਕੋਸ਼ਿਸ਼ਾਂ ਚੱਲ ਰਹੀਆਂ, ਦੇਖ ਲਓ ਕਿੰਨੇ ਸਾਲ ਹੋ ਗਏ।